ਸਤਸੰਗੀ ਪਿਆਰਿਓ, ਬਾਣੀ ਦੀ ਵਿਸ਼ੇਸ਼ਤਾ, ਬਾਣੀ ਦੀ ਮਹੱਤਤਾ ਵਿਚਾਰ ਕਰਨ ਤੋਂ ਹੀ ਪਤਾ ਲੱਗਦੀ ਹੈ। ਗੁਰਬਾਣੀ ਪੜ੍ਹਨਾ ਵਧੀਆ ਗੱਲ ਹੈ। ਗੁਰਬਾਣੀ ਨੂੰ ਗਾ ਗਾ ਕੇ ਪੜ੍ਹਨਾ ਜਾਂ ਸੁਣਨਾ ਵਧੀਆ ਗੱਲ ਹੈ। ਗੁਰਬਾਣੀ ਨੂੰ ਵਿਚਾਰਨਾ ਵੀ ਵਧੀਆ ਗੱਲ ਹੈ। ਜੇ ਕੇਵਲ ਇੱਥੇ ਹੀ ਰੁਕ ਜਾਣਾ ਫਿਰ ਤਰੱਕੀ ਨਹੀਂ। ਜੋ ਗਾਵਿਆ, ਜੋ ਸੁਣਿਆ, ਉਹਨਾਂ ਬਚਨਾਂ ਨੂੰ ਪ੍ਰੇਮ ਪਿਆਰ ਕੀਤਾ, ਵਿਚਾਰ ਵੀ ਕੀਤੀ ਤੇ ਸਤਿਗੁਰੂ ਜੀ ਦੀ ਮਿਹਰ ਸਦਕਾ ਕਿਤੇ ਜੀਵਨ ਵਿੱਚ ਉਹ ਬਚਨ ਆ ਗਏ, ਪ੍ਰੈਕਟੀਕਲ ਹੋ ਗਿਆ, ਉਹ ਗੁਰਬਾਣੀ ਸੁਣੀ ਵੀ ਸਫਲ ਹੋ ਗਈ, ਗਾਈ ਹੋਈ ਵੀ ਸਫਲ ਹੋ ਗਈ, ਵਿਚਾਰੀ ਹੋਈ ਵੀ ਸਫਲ ਹੋ ਗਈ। ਤੇ ਪਾਵਨ ਸ਼ਲੋਕ ਜੋ ਸਤਪੁਰਸ਼ਾਂ ਦੇ ਮੁਖਾਰਬਿੰਦ ਤੋਂ ਬਚਨ ਬੋਲੇ ਜਾਂਦੇ ਹਨ, ਉਹਨੂੰ ਕਹਿੰਦੇ ਹਨ ਜੀ ਸ਼ਬਦ ਸ਼ਲੋਕ। ਉਰ ਧਾਰੈ ਜੋ ਅੰਤਰ ਨਾਮ, ਊੜੇ ਨੂੰ ਔਂਕੜ ਤੇ ਰਾਰਾ ਲਿਖਿਆ ਹੋਇਆ ਹੈ। ਉਰ ਹੁੰਦਾ ਹਿਰਦਾ, ਦਿਲ। ਆਪ ਜੀ ਜਿਸ ਸ਼ਲੋਕ ਦੀ ਆਪਾਂ ਅੱਜ ਵਿਚਾਰ ਕਰ ਰਹੇ ਹਾਂ, ਧਿਆਨ ਮਾਰੋ, ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ ਉਰ ਦੇ। ਉਹ ਸਿਹਾਰੀ ਲੱਗਣ ਕਰਕੇ ਅਰਥ ਬਣ ਗਿਆ ਹਿਰਦੇ ਵਿੱਚ। ਉਰ ਧਾਰੈ ਜੋ ਅੰਤਰ ਨਾਮ, ਅੰਤਰਮੁਖੀ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਟਿਕਾਵੇ, ਹਿਰਦੇ ਵਿੱਚ ਰੱਖੇ, ਜੋ ਅੰਤਰ ਨਾਮ। ਜਿਹੜਾ ਵਿਅਕਤੀ ਹਿਰਦੇ ਵਿੱਚ ਨਾਮ ਵਸਾ ਲੈਂਦਾ ਹੈ, ਸਦਾ ਨਾਮ ਹੀ ਟਿਕਾ ਕੇ ਰੱਖਦਾ ਹੈ। ਸਰਬ ਮੈਂ ਪੇਖੈ ਭਗਵਾਨ। ਇੱਕ ਦਿਨ ਕਿਰਪਾ ਹੋ ਜਾਂਦੀ ਹੈ, ਕੋਈ ਦੂਜੀ ਚੀਜ਼ ਨਹੀਂ ਦਿਸਦੀ। ਇਹ ਬੜੇ ਪੈਂਡੇ ਲੰਮੇ ਨੇ, ਪਰ ਪਾਤਸ਼ਾਹ ਸਾਨੂੰ ਕਹਿੰਦੇ ਨੇ ਸਰਬ ਮੈਂ ਪੇਖੈ ਭਗਵਾਨ। ਸਰਬ ਵਿੱਚ ਪਰਮਾਤਮਾ ਨੂੰ ਵੇਖਣਾ ਕਰੇ, ਸਾਰਿਆਂ ਵਿੱਚ ਜੋ ਸਰਬ ਵਿਆਪਕ ਹੈ, ਅਕਾਲ ਪੁਰਖ ਵਾਹਿਗੁਰੂ ਜੀ ਹੈ, ਸਤਿਗੁਰੂ ਜੀ ਹਾਜ਼ਰ ਨਾਜ਼ਰ ਹੈ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਇਓ, ਅਬਿਨਾਸ਼ੀ ਪੁਰਖ ਹੈ, ਸਾਹਮਣੇ ਰਹਿਆ ਸਮਾਏ, ਉਹਨੂੰ ਵੇਖੇ। ਏਦਾਂ ਨਾ ਹੋਵੇ ਬਈ ਜਿਸ ਵੀ ਜਾਤੀ ਨਾਲ, ਦੁਨੀਆ ਦੀਆਂ ਜੋ ਜਾਤਾਂ ਪਾਤਾਂ ਬਣੀਆਂ ਨੇ, ਗੁਰਮਤਿ ਨਹੀਂ ਮੰਨਦੀ, ਜਿਸ ਵੀ ਜਾਤੀ ਨਾਲ ਸੰਬੰਧ ਰੱਖਦਾ ਹੋਵੇ ਉਸ ਵਿੱਚ ਹੀ ਰੱਬ ਦਿਸਦਾ ਹੈ, ਦੂਜੇ ਵਿੱਚ ਨਹੀਂ ਦਿਸਦਾ। ਬ੍ਰਾਹਮਣ ਵਿੱਚ ਦਿਸਦਾ, ਸ਼ੂਦਰ ਵਿੱਚ ਨਹੀਂ ਦਿਸਦਾ। ਮੁਆਫ ਕਰਨਾ, ਨਾਮਦੇਵ ਜੀ ਨੂੰ ਮੰਦਰ ਵਿੱਚੋਂ ਕੱਢਿਆ ਗਿਆ ਸੀ। ਅੱਜ ਵੇਖੋ ਸਭ ਨਮਸਕਾਰ ਕਰਦੀ ਹੈ ਦੁਨੀਆ। ਜਿਹਨੂੰ ਗੁਰੂ ਵਡਿਆਈ ਬਖਸ਼ਦਾ ਹੈ ਭਾਈ, ਉਹਨੂੰ ਕੋਈ ਨਹੀਂ ਹਰਾ ਸਕਦਾ। ਇਸੇ ਕਰਕੇ ਸਰਬ ਮੈਂ ਪੇਖੈ ਭਗਵਾਨ, ਜੋ ਸਰਬ ਵਿਆਪਕ ਪਿਤਾ ਹੈ ਭਾਈ, ਉਹਨੂੰ ਵੇਖਣਾ ਕਰੇ ਇਸ ਦੁਨੀਆ ਵਿੱਚ।
ਹੁਣ ਆਪਾਂ ਵੇਖਦੇ ਹਾਂ ਜੋ ਦੁਨੀਆ ਵਾਲੇ ਧਾਰਮਿਕ ਸਥਾਨ ਬਣੇ ਹੋਏ ਨੇ, ਇਸ ਦੁਨੀਆ ਵਿੱਚ ਕਿੰਨੇ ਧਾਰਮਿਕ ਸਥਾਨ ਨੇ, ਫਲਾਨੀ ਥਾਂ ਤੇ ਬੰਦਾ ਤੇ ਜਾ ਸਕਦਾ, ਔਰਤ ਨਹੀਂ ਜਾ ਸਕਦੀ। ਇਹ ਸਾਡੇ ਕੋਲ ਕਸਵੱਟੀ ਹੈ ਗੁਰਬਾਣੀ, ਸਰਬ ਮੈਂ ਪੇਖੈ ਭਗਵਾਨ ਕੀ, ਉਹਨਾਂ ਨੂੰ ਭਗਵਾਨ ਦਿਸ ਪਿਆ। ਜੋ ਵੱਡੇ ਵੱਡੇ ਮੁਖੀ ਨੇ, ਵੱਡੇ ਵੱਡੇ ਪੁਜਾਰੀ ਨੇ, ਉਹਨਾਂ ਨੂੰ ਭਗਵਾਨ ਦਿਸ ਪਿਆ, ਆਪਣੇ ਆਪ ਨੂੰ ਤੇ ਦਿਸਿਆ ਨਹੀਂ। ਇੱਥੇ ਔਰਤ ਨਹੀਂ ਆ ਸਕਦੀ, ਬੰਦਾ ਆ ਸਕਦਾ। ਉਹ ਕੋਈ ਆਮ ਜਿਹਾ ਥਾਂ ਤਾਂ ਹੋਏਗਾ, ਕੋਈ ਧਾਰਮਿਕ ਸਥਾਨ ਨਹੀਂ ਕਹਿ ਸਕਦੇ। ਅੱਗੇ ਪਾਤਸ਼ਾਹ ਕਹਿੰਦੇ ਨਿਮਖ ਨਿਮਖ ਠਾਕੁਰ ਨਮਸਕਾਰ ਹੈ। ਅੱਖ ਦੇ ਫਰਕ ਨੂੰ ਨਿਮਖ ਕਹਿੰਦੇ ਨੇ ਜੀ, ਅੱਖ ਦੇ ਚਮੱਕੇ ਨੂੰ ਨਿਮਖ ਨਿਮਖ। ਜੋ ਪਲ ਪਲ ਆਪਣੇ ਪ੍ਰਭੂ ਨੂੰ ਯਾਦ ਕਰੇ, ਸਾਰਿਆਂ ਵਿੱਚ ਪਰਮਾਤਮਾ ਸਰਬ ਮੈਂ ਪੇਖੈ ਭਗਵਾਨ ਨੂੰ ਨਮਸਕਾਰ ਕਰੇ, ਸਭ ਵਿੱਚ ਬ੍ਰਹਮ ਨੂੰ ਵੇਖਦਾ ਹੈ। ਪਿੱਛੇ ਆਪਾਂ ਵਿਚਾਰ ਕੀਤੀ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਇਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਤੇ ਪਰਮਾਤਮਾ ਦਾ ਸ਼ੁਕਰ ਕਰੇ ਜੀ। ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ, ਨਿਮਖ ਨਿਮਖ ਠਾਕੁਰ ਨਮਸਕਾਰੈ। ਅਗਲੀ ਪੰਕਤੀ ਦੇ ਦਰਸ਼ਨ ਕਰੋ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਇੱਥੇ ਕੀ ਲਿਖਿਆ ਜੀ? ਅਪਰਸ। ਅਪਰਸ ਹੋ ਗਿਆ ਨਾ ਛੂਹਣਾ, ਸਪਰਸ਼ ਹੋ ਗਿਆ ਛੂਹਣਾ, ਕਿਸੇ ਨੂੰ ਟੱਚ ਕਰਨਾ। ਇਹ ਅਪਰਸ ਅੱਖਰ ਹੈ ਜੋ ਸਪਰਸ਼ ਅੱਖਰ ਦਾ ਵਿਰੋਧੀ ਹੈ, ਇਹ ਧਿਆਨ ਮਾਰੋ। ਹੁਣ ਕਈ ਕਹਿੰਦੇ ਨੇ ਮੈਂ ਉਸ ਚੀਜ਼ ਨੂੰ ਨਹੀਂ ਪਰਸਦਾ, ਮੈਂ ਉਸ ਚੀਜ਼ ਨੂੰ ਨਹੀਂ ਪਰਸਦਾ, ਬਈ ਮੈਂ ਨਹੀਂ ਛੂੰਹਦਾ। ਪਰ ਇੱਥੇ ਮਹਿਲਾ ਪੰਜਵਾਂ ਕਹਿੰਦੇ ਨੇ ਏਦਾਂ ਅਪਰਸ ਨਹੀਂ ਬਣਿਆ ਜਾਂਦਾ ਭਾਈ। ਆਪਾਂ ਦੁਨੀਆ ਵਿੱਚ ਆਪਣੇ ਵਿੱਚ ਵੀ ਕਿੰਨਾ ਕੁਝ ਵੇਖਦੇ ਹਾਂ, ਮੈਂ ਫਲਾਨੀ ਚੀਜ਼ ਨੂੰ ਨਹੀਂ ਹੱਥ ਲਾਉਂਦਾ। ਕਿਸੇ ਕਿਸੇ ਮੱਤ ਵਿੱਚ ਏਦਾਂ ਵੀ ਹੁੰਦਾ ਹੈ, ਆਪਣੇ ਆਪ ਨੂੰ ਹੱਥ ਨਹੀਂ ਲਾਣ ਦਿੰਦੇ, ਜਾਂ ਮੈਂ ਕਿਸੇ ਚਮੜੇ ਨੂੰ ਨਹੀਂ ਛੂਹਣਾ। ਬੜਾ ਕੁਝ ਏਦਾਂ ਮੱਤਾਂ ਵਿੱਚ ਹੁੰਦਾ ਹੈ। ਆਮ ਲੋਕਾਂ ਨਾਲ ਜੇ ਅਸੀਂ ਬਹਿ ਜਾਵਾਂਗੇ ਤੇ ਅਸੀਂ ਨੀਵੇਂ ਹੋ ਜਾਵਾਂਗੇ। ਗੁਰਮਤਿ ਇਹਨਾਂ ਵਹਿਮਾਂ ਚੋਂ ਸਾਨੂੰ ਕੱਢਦੀ ਹੈ। ਨਾਨਕ ਉਹ ਅਪਰਸ ਸਗਲ ਨਿਸਤਾਰੈ। ਅਸ਼ਟਪਦੀ ਜੀ, ਅੱਠ ਪਦਿਆਂ ਵਾਲੀ ਰਚਨਾ। ਅੱਗੇ ਵੇਖੋ ਮਹਿਲਾ ਪੰਜਵਾਂ ਦੱਸਦੇ ਨੇ ਵੀ ਅਸਲ ਅਪਰਸ ਕੌਣ ਹੈ। ਆਪ ਜੀ ਧਿਆਨ ਇਕਾਗਰ ਕਰੋ। ਧਿਆਨ ਜੇ ਤੁਸੀਂ ਜਿੰਨਾ ਕੁ ਸ਼ਲੋਕ ਸਰਵਣ ਕੀਤਾ ਹੈ, ਜੇ ਤੁਹਾਡਾ ਧਿਆਨ ਸ਼ਬਦ ਵਿੱਚ ਹੈ, ਸੁਭਾਵਿਕ ਹੈ ਮਨ ਇਕਾਗਰ ਹੈ, ਕਹਿਣ ਦੀ ਲੋੜ ਨਹੀਂ। ਮਿਥਿਆ ਨਾਹੀ ਰਸਨਾ ਪਰਸ। ਮਿਥਿਆ ਹੁੰਦਾ ਜੀ ਝੂਠ, ਪਰਸ ਹੁੰਦਾ ਛੂਹਣਾ।
ਹੁਣ ਜਿਹੜੀਆਂ ਬਾਹਰਲੀਆਂ ਚੀਜ਼ਾਂ ਨੇ, ਵਸਤੂਆਂ ਨੇ, ਤੇ ਦਿਸਦੀਆਂ ਨੇ। ਹੁਣ ਇਹ ਤਖਤ ਪੋਸ਼ ਦਾ ਇਹ ਦੇਖੋ ਥੰਮ ਹੈ, ਇਹ ਇਹ ਦੇਖੋ ਦਾ ਟੱਚ ਹੁੰਦਾ। ਆ ਮਾਈਕ ਟੱਚ ਕੀਤਾ ਮੈਂ, ਹਵਾ ਰਾਹੀਂ ਜਿਹੜਾ ਜਿਵੇਂ ਸ਼ਬਦ ਤੁਹਾਨੂੰ ਨਾ ਸਪੀਕਰਾਂ ਰਾਹੀਂ, ਮਾਈਕ ਰਾਹੀਂ, ਜੋ ਵੀ ਇਹ ਸਿਸਟਮ ਬਣਾਇਆ ਹੋਇਆ, ਕੰਨਾਂ ਰਾਹੀਂ ਕੰਨਾਂ ਵਿੱਚ ਆਵਾਜ਼ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਝੂਠ ਹੈ ਨਾ, ਝੂਠ, ਮਿਥਿਆ ਝੂਠ ਨਾਹੀ ਰਸਨਾ ਪਰਸ। ਆਹ ਵੇਖੋ ਜਿਹੜੀ ਜੀਭ ਹੈ, ਆਹ ਜੀਭ ਨਾਲ ਕਿਤੇ ਝੂਠ ਟੱਚ ਤਾਂ ਨਹੀਂ ਹੁੰਦਾ। ਮੈਂ ਸਭ ਤੋਂ ਪਹਿਲਾਂ ਬੇਨਤੀ ਕੀਤੀ ਹੈ, ਗੁਰਬਾਣੀ ਪੜ੍ਹਨੀ ਵਧੀਆ ਗੱਲ ਹੈ, ਕੇਵਲ ਪੜ੍ਹਨ ਤੱਕ ਹੀ ਨਾ ਰਹਿ ਜਾਈਏ, ਇਹ ਸਮਝੀਏ ਗੱਲਾਂ। ਬਾਹਰੀ ਪਖੰਡ ਤੇ ਬੜਾ ਵਧੀਆ, ਮੈਂ ਨਹੀਂ ਨਾ, ਮੈਨੂੰ ਟੱਚ ਨਾ ਕਰ, ਮੈਨੂੰ ਹੱਥ ਨਾ ਕਿਤੇ ਲੱਗ ਜਾਵੇ, ਠੀਕ ਹੈ ਭਾਈ, ਪਰ ਇਹ ਧਿਆਨ ਮਾਰੀਏ ਮੇਰੀ ਜੀਭ ਨਾਲ ਝੂਠ ਟੱਚ ਤੇ ਨਹੀਂ ਹੁੰਦਾ। ਇੱਥੇ ਮਹਿਲਾ ਪੰਜਵਾਂ ਕਹਿੰਦੇ ਨੇ ਝੂਠ ਨੂੰ ਜੀਭ ਨਾਲ ਛੋਹਣ ਨਾ ਦੇ। ਇਹ ਹੋਏਗਾ ਕਿਵੇਂ? ਸੰਗਤ। ਇੱਕ ਆਮ ਜਿਹਾ ਨਿੰਦਕ, ਧਿਆਨ ਮਾਰੀਏ, ਜਦੋਂ ਗੁਰਬਾਣੀ ਦੀ ਸੰਗਤ ਕਰਾਂਗੇ, ਗੁਰੂ ਦੀ ਸੰਗਤ ਕਰਾਂਗੇ, ਚੰਗੇ ਗੁਣਾਂ ਦੀ ਸੰਗਤ ਕਰਾਂਗੇ, ਸੰਗਤ ਵੀ ਕਰਨੀ ਆ ਜਾਂਦੀ ਹੈ। ਸਾਨੂੰ ਤੇ ਬੜਾ ਰਸ ਆਉਂਦਾ ਹੈ, ਸਾਨੂੰ ਬੜਾ ਰਸ ਆਉਂਦਾ ਨਿੰਦਿਆ ਸੁਣਨ ਵਿੱਚ, ਨਿੰਦਕਾਂ ਨਾਲ ਬੈਠਣ 'ਚ ਬੜਾ ਰਸ ਆਉਂਦਾ ਹੈ। ਉਹਨਾਂ ਦਾ ਦਿਨ ਹੀ ਇਦਾਂ ਚੜ੍ਹਦਾ, ਨਿੰਦਕ ਦਾ ਤੇ ਦਿਨ ਚੜ੍ਹਦਾ ਨਿੰਦਿਆ ਵਾਸਤੇ ਹੈ, ਬੁਰਿਆਈਆਂ ਵੇਖਣ ਵਾਸਤੇ ਦਿਨ ਚੜ੍ਹਦਾ ਨਿੰਦਕ ਦਾ ਸਦਾ ਹੀ। ਉਹਦਾ ਵਿਚਾਰੇ ਦਾ ਜੀਵਨ ਇਹ ਹੈ, ਉਹਨਾਂ ਤੇ ਤਾਂ ਤਰਸ ਕਰਨਾ ਚਾਹੀਦਾ। ਅਸੀਂ ਆਪਣੇ ਕੰਨਾਂ ਨਾਲ ਉਹ ਲੈਂਦੇ ਆ, ਰਸ ਲੈਂਦੇ ਆ। ਰਸ ਤੇ ਆਪਾਂ ਸੰਗਤ ਵਿੱਚ ਲੈਣਾ, ਰਸ ਤੇ ਆਪਾਂ ਗੁਰੂ ਗੋਦ ਵਿੱਚ ਬੈਠ ਕੇ ਲੈਣਾ ਹੈ ਭਾਈ। ਵੇਖੋ ਗੁਰੂ ਸਾਹਿਬ ਨੇ ਕਿਵੇਂ ਅੱਖਾਂ ਖੋਲੀਆਂ ਨੇ ਸਾਡੀਆਂ, ਕਹਿੰਦੇ ਮਿੱਥਿਆ ਨਾਹੀ ਰਸਨਾ ਪਰਸ, ਧਿਆਨ ਮਾਰ ਕਿਤੇ ਜੀਭ ਨਾਲ ਝੂਠ ਟੱਚ ਤੇ ਨਹੀਂ ਹੁੰਦਾ, ਬਾਹਰੀ ਛੱਡ, ਅੰਦਰ ਵੇਖ। ਉਹ ਝੂਠ ਦਾ ਰੂਪ ਨਹੀਂ, ਉਹਨੇ ਉੱਡ ਕੇ ਏਦਾਂ ਕੰਨਾਂ 'ਚ ਪੈਣਾ ਹੈ, ਸਭ ਕੁਝ ਅਪਵਿੱਤਰ ਕਰ ਦੇਣਾ। ਬਾੜੀ ਸੁੱਚਮ ਦੀ ਕਿਹੜੀ ਗੱਲ ਹੈ ਇੱਥੇ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਮਨ ਦੇ ਨਾਲ ਮੈਂ ਆ ਗਿਆ ਜੀ ਇਕੱਠਾ, ਮੰਮਾ ਨੰਨਾ ਮੁਕਤਾ ਆ ਗਿਆ। ਮਨ ਵਿੱਚ ਇਹ ਪ੍ਰੀਤ ਹੋਵੇ ਵੀ ਸਭ ਮਨੁੱਖਤਾ ਵਿੱਚ, ਸਭ ਵਿੱਚ ਮੈਂ ਪਰਮਾਤਮਾ ਦੇ ਦਰਸ਼ਨ ਕਰਾਂ। ਮਨ ਮੈਂ ਪ੍ਰੀਤ ਨਿਰੰਜਨ ਦਰਸ, ਪ੍ਰਭੂ ਦੇ ਦੀਦਾਰ ਦੀ ਤਾਂਘ ਹੋਵੇ ਅੰਦਰ। ਪਰਤ੍ਰਿਆ ਰੂਪ ਨਾ ਪੇਖੈ ਨੇਤਰ। ਇਹ ਅੱਖਾਂ ਨਾ ਜਿਹੜੀਆਂ ਪਰਮਾਤਮਾ ਨੇ ਦਿੱਤੀਆਂ, ਅਚਾਨਕ ਹੀ ਕੋਈ ਅੱਗੇ ਆ ਜਾਂਦਾ, ਗਾੜੀ ਆ ਜਾਂਦਾ, ਉਹ ਫਿਰ ਧਿਆਨ ਤੇ ਵੱਜ ਹੀ ਜਾਂਦਾ। ਅੰਦਰ ਗਲਤ ਭਾਵਨਾ ਨਾ ਆਉਣ ਦੇ, ਭਾਵੇਂ ਕੋਈ ਇਸਤਰੀ ਹੈ ਕੋਈ ਬੰਦਾ ਹੈ। ਕਹਿੰਦੇ ਅੰਦਰ ਇਹ ਜਿਹੜੇ ਭਾਵ ਅਰਥ ਆਪਾਂ ਕਰਾਂਗੇ, ਅੰਦਰ ਗਲਤ ਭਾਵਨਾ ਹੁੰਦੀ ਹੈ, ਬੰਦਾ ਵੇਖਦਾ ਵੀ ਹੈ, ਅੰਦਰ ਗਲਤ ਭਾਵਨਾ ਵੀ ਰੱਖਦਾ ਹੈ।
ਗੁਰੂ ਸਾਹਿਬ ਕਿਰਪਾ ਕਰੇ, ਇਹ ਜਿਹੜੀ ਮਾੜੀ ਭਾਵਨਾ ਵਿਸ਼ੇ ਵਿਕਾਰਾਂ ਵਾਲੀਆਂ, ਇਹਨੂੰ ਨਾ ਆਣ ਦੇ। ਅੱਖਾਂ ਵੇਖਣ ਲਈ ਦਿੱਤੀਆਂ ਨੇ, ਵੇਖੋ। ਗੁਰੂ ਸਮਰੱਥ ਹੈ, ਗੁਰੂ ਸਾਹਿਬ ਕਿਰਪਾ ਕਰਨ, ਅੰਦਰਲੀ ਭਾਵਨਾ ਠੀਕ ਰੱਖਣ। ਮਹਾਰਾਜ ਕਿਰਪਾ ਕਰੇ, ਅਸੀਂ ਉਦਮ ਕਰੀਏ, ਵਿਸ਼ੇ ਵਿਸ਼ੇ ਵਿਕਾਰ ਵੱਲ ਨਾ ਚੱਲਣ ਦੇ ਅੰਦਰਲੀ ਭਾਵਨਾ ਨੂੰ। ਪਰਤਰੈ ਰੂਪ ਨਾ ਪੇਖੈ ਨੇਤਰ। ਸਾਧ ਕੀ ਟਹਿਲ ਸੰਤ ਸੰਗ ਹੇਤ। ਸਾਧ ਕੀ ਟਹਿਲ ਹੁੰਦਾ ਸੇਵਾ ਕਰੇ। ਇੱਕ ਸੇਵਾ ਬਾਹਰੀ ਹੈ, ਮੁਬਾਰਕ ਹੈ, ਕਿੰਨਾ ਚੰਗਾ ਲੱਗਦਾ ਹੈ। ਕੋਈ ਬਰਤਨਾਂ ਦੀ ਸੇਵਾ ਕਰਦਾ ਪਿਆਰ ਨਾਲ, ਕੋਈ ਝਾੜੂ ਦੀ ਸੇਵਾ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦਾ, ਮੁਬਾਰਕ ਹੈ। ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਕਮਾਇਆ, ਓਨੀ ਮੰਦੈ ਪੈੜ ਨਾ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ, ਨਿਤ ਦੇਵੈ ਚੜੈ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਸਾਧ ਕੀ ਟਹਿਲ ਸੰਤ ਸੰਗ ਹੇਤ। ਇੱਥੇ ਸਾਧ ਕੀ ਟਹਿਲ ਆਪਾਂ ਭਾਵ ਅਰਥ ਕਰਾਂਗੇ, ਸ਼ਬਦ ਨੂੰ ਕਮਾਉਣਾ ਕਰੇ, ਸਾਧ ਦੀ ਸੇਵਾ ਕਰੇ। ਅਸਲ ਸਾਧ ਦੀ ਸੇਵਾ, ਸਾਧ ਸਾਧ ਸਾਧ, ਸਾਧੂ ਸਤਿਗੁਰੂ ਜੇ ਮਿਲੈ। ਇਹ ਪਾਤਸ਼ਾਹ ਜੀ ਦੀ ਗੋਦ ਵਿੱਚ ਬੈਠ ਕੇ ਸਾਧ ਦਿਸ ਜਾਣਾ, ਸਾਰੀ ਦੁਨੀਆ ਵਿੱਚ ਸਤਿਗੁਰੂ ਦਿਸ ਜਾਣਾ। ਸਾਧੂ ਸਤਿਗੁਰੂ ਜੇ ਮਿਲੈ। ਸਾਧ ਦੀ ਸੇਵਾ ਕਰੇ, ਅਸਲ ਸੇਵਾ ਕਰੇ, ਸੰਗਤ ਨਾਲ ਪਿਆਰ ਕਰੇ, ਬਾਹਰੀ ਸੰਗਤ ਨਾਲ ਵੀ ਪਿਆਰ ਕਰੇ, ਸਤ ਸੰਤੋਖ ਦਇਆ ਧਰਮ ਧੀਰਜ ਨਾਲ ਇੰਨਾ ਪਿਆਰ ਕਰੇ, ਇੱਕ ਮਿੱਕ ਹੋ ਜਾਵੇ, ਵੇਖੋ ਪਰਮਾਤਮਾ ਦਿਸਦਾ ਹੈ। ਸਾਧ ਕੀ ਟਹਿਲ ਸੰਤ ਸੰਗ ਹੇਤ। ਕਈ ਸੰਗਤ ਵਿੱਚ ਬੈਠੇ ਤੇ ਹੁੰਦੇ ਨੇ, ਮਹਾਰਾਜ ਕਿਰਪਾ ਕਰੇ, ਚਲੋ ਜੀ ਆਪਾਂ ਕੁਝ ਨਹੀਂ ਕਹਿਣਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਸੰਗਤ ਵਿੱਚ ਵੇਖਦੇ ਹੀ ਆ ਕਈ ਵਾਰ, ਕਰਨ ਹੁੰਦਾ ਜੀ ਕੰਨ, ਕੱਕਾ ਰਾਰਾ ਨੰਨਾ, ਇਹ ਬਹੁ ਵਚਨ ਕਰਨ ਹੋ ਗਿਆ, ਬਹੁਤੇ ਦੋ ਕੰਨ ਹੋ ਗਏ ਨਾ, ਇੱਥੇ ਇੱਕ ਵਚਨ ਨਹੀਂ ਦੋ ਕੰਨ, ਇਸ ਕਰਕੇ ਕਰਨ ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਇਹ ਦੂਜਾ ਗਿਆਨ ਇੰਦਰ ਹੈ। ਕਹਿੰਦੇ ਅਸਲ ਅਪਰਸ਼ ਉਹ ਹੈ ਆਪਣੇ ਕੰਨਾਂ ਨਾਲ ਕਿਸੇ ਦੀ ਨਿੰਦਿਆ ਨਾ ਸੁਣੈ, ਨਾ ਸੁਣੈ, ਸੁਣਦਾ ਨਹੀਂ। ਸਾਰੇ ਬਿਆਲੀ ਸੈਕਟਰ ਦਾ ਝੂਠ ਆਪਣੇ ਕੰਨਾਂ 'ਚ ਭਰਿਆ ਹੋਵੇ, ਬਾਹਰੀ ਪਖੰਡ ਕਰੇ ਵੀ ਮੈਂ ਨਹੀਂ ਕਿਸੇ ਝੂਠੇ ਭਾਂਡੇ ਨੂੰ ਹੱਥ ਲਾਉਂਦਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ।
ਸਭ ਤੇ ਜਾਣੈ ਆਪਸ ਕੋ ਮੰਦਾ। ਦੂਜੇ ਨੂੰ ਕਹਿਣਾ ਉਹ ਬੁਰਾ, ਉਹ ਬੁਰਾ, ਉਹ ਬੁਰਾ, ਉਹ ਬੁਰਾ, ਫਿਰ ਆਪਣੇ ਆਪ ਵੱਲ ਵੇਖ ਲਵੇ, ਮੈਂ ਕਿੱਥੇ ਕੁ ਖੜਾ ਹਾਂ, ਮੈਂ ਕਿੱਥੇ ਕੁ ਖੜਾ, ਆਪਣੇ ਵੱਲ ਵੀ ਧਿਆਨ ਮਾਰੇ। ਸਭ ਤੇ ਜਾਣੈ ਆਪਸ ਕੋ ਮੰਦਾ, ਸਵੈਮਾਨ ਜਗਾ ਕੇ ਆਪਣਾ ਸਟੇਟਸ ਬਣਾ ਕੇ ਚੱਲੇ, ਨਿਮਰਤਾ ਸੁਭਾਅ ਜੀਵਨ ਵਿੱਚ ਆ ਜਾਵੇ, ਨੀਵਾਂ ਸਮਝੇ ਆਪਣੇ ਆਪ ਨੂੰ। ਗੁਰ ਪ੍ਰਸਾਦ ਵਿਖਿਆ ਪਰ ਹਰੈ, ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੈ ਜੀ, ਗੁਰੂ ਦੀ ਕਿਰਪਾ ਦੁਆਰਾ, ਸੱਚੀ ਗੁਰਬਾਣੀ ਦੇ ਗਿਆਨ ਦੁਆਰਾ, ਸਿੱਖਿਆ ਦੁਆਰਾ ਵਿਖਿਆ ਪਰ ਹਰੈ, ਭੈੜੇ ਵਿਚਾਰ ਪਰ ਹਰੈ ਦੂਰ ਕਰੇ। ਮਨ ਦੀਆਂ ਗੱਲਾਂ ਮਨ 'ਚ ਹੀ ਖਤਮ ਹੋ ਜਾਣ, ਇੰਨੇ ਕੰਟਰੋਲ ਵਾਲਾ ਬੰਦਾ ਹੋਵੇ। ਮਨ ਕੀ ਵਾਸਨਾ ਮਨ ਤੇ ਟਰੈ, ਭੈੜੇ ਖਿਆਲ ਬਣਦੇ ਵੀ ਮਨ 'ਚ ਹੀ ਨੇ। ਇੰਨਾ ਉਦਮ ਕਰੇ, ਇੰਨਾ ਉਦਮ ਕਰੇ, ਮਹਾਰਾਜ ਨੂੰ ਬੇਨਤੀ ਕਰਕੇ ਮਨ ਵਿੱਚ ਹੀ ਖਤਮ ਕਰ ਦੇਵੇ। ਉਹ ਦਾਣੇ ਦੇਖੇ ਭੁੱਜਦੇ ਮੱਕੀ ਦੇ, ਐਦਾਂ ਖਤਮ ਕਰ ਦਿੰਦਾ ਬ੍ਰਹਮ ਗਿਆਨੀ ਆਪਣੇ ਅੰਦਰ ਸਭ ਕੁਝ। ਮਨ ਕੀ ਵਾਸਨਾ ਮਨ ਤੇ ਟਰੈ। ਇੰਦਰੀ ਜਿੱਤ, ਇੱਥੇ ਰੁਕੋ ਜੀ, ਥੋੜਾ ਵਿਸ਼ਰਾਮ ਲਾਇਓ। ਇੰਦਰੀ ਜਿੱਤ ਪੰਜ ਦੋਖ ਤੇ ਰਹਿਤ। ਇੰਦਰੀ ਜਿੱਤ ਦਾ ਅਰਥ ਹੁੰਦਾ ਇੰਦਰੀਆਂ ਨੂੰ ਵਸੀਕਰਨ ਕਰਨਾ, ਕਾਬੂ ਕਰਨਾ। ਇੰਦਰੀ ਜਿੱਤ ਕਾਬੂ ਕਰ ਲਵੇ। ਪੰਜ ਦੋਖ ਤੇ ਰਹਿਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਮਾੜਾ ਪ੍ਰਭਾਵ ਹੈ ਜਿਹੜਾ ਭਾਈ, ਇਸ ਤੋਂ ਰਹਿਤ ਹੋ ਜਾਏ ਮਾੜੇ ਪ੍ਰਭਾਵ ਤੋਂ। ਪੰਜ ਦੋਖ ਤੇ ਰਹਿਤ। ਲਾਸਟ ਪੰਕਤੀ ਹੈ, ਨਾਨਕ ਕੋਟ ਮਧੇ ਕੋ ਐਸਾ ਪਰਸ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਕਰੋੜਾਂ ਵਿੱਚੋਂ ਅਜਿਹਾ ਬਿਰਲਾ ਹੀ ਅਪਰਸ ਹੈ। ਇਹ ਵੇਖੋ ਅਪਰਸ, ਜਿਹਦੀ ਮਹਿਲਾ ਪੰਜਵਾਂ ਜੀ ਨੇ ਲਿਸਟ ਗਿਣਾ ਦਿੱਤੀ ਹੈ ਸਾਨੂੰ ਉੱਤੇ, ਜਿੰਨੀ ਵੀ ਲਿਸਟ ਆਪਾਂ ਸੁਣੀ ਹੈ ਨਾ, ਇਹ ਵੇਖੋ, ਜ਼ਬਾਨ ਨਾਲ ਝੂਠ ਨਹੀਂ ਬੋਲਦਾ, ਅੱਖਾਂ ਨਾਲ ਬੁਰਾ ਨਹੀਂ ਵੇਖਦਾ, ਅੰਦਰ ਦੀ ਭਾਵਨਾ ਬਿਲਕੁਲ ਸਹੀ ਹੈ, ਮਨ ਵਿੱਚ ਬੁਰਾ ਨਹੀਂ ਸੋਚਦਾ, ਕੰਨਾਂ ਨਾਲ ਬੁਰਾ ਨਾ ਸੁਣਦਾ ਹੋਵੇ, ਨਾ ਸੁਣਦਾ। ਵਾਹਿਗੁਰੂ ਜੀ ਕਹਿੰਦੇ ਆ ਵੇਖੋ ਸੁਣਦਾ ਨਹੀਂ। ਪਰ ਕਮਾਲ ਦੀ ਗੱਲ ਪਤਾ ਕੀ ਹੈ? ਨਾਨਕ ਕੋਟ ਮਧੇ ਕੋ ਐਸਾ ਪਰਸ, ਇਸ ਸਾਰੇ ਸੰਸਾਰ ਵਿੱਚ ਐਸਾ ਕੋਈ ਬਿਰਲਾ ਹੈ। ਕਰੋੜਾਂ ਵਿੱਚੋਂ ਕੋਟ, ਕੋਟ ਦੇ ਟੈਕੇ ਨੂੰ ਸਿਹਾਰੀ ਲੱਗੀ ਆ, ਕਰੋੜ ਹੈ ਜੀ। ਕਰੋੜਾਂ ਵਿੱਚੋਂ ਐਸਾ ਕੋਈ ਬਿਰਲਾ ਅਪਰਸ ਹੈ।